ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਕਿਹੜੀ ਸੌਖੀ ਆ ਤੋਂ ਇਨਸਾਨ ਹੀ ਬਦਲਦੇ ਆ ਬਰਤਿਆਂ ਨਹੀਂ ਬਦਲਦੀਆਂ ਤੇ ਅੱਜ ਫੇਰ ਲੋੜ ਹੈ ਕਿ ਅਧਿਕਾਰ ਹੱਕ ਭਾਵਨਾਵਾਂ ਜਜ਼ਬਾਤ ਸਾਰਿਆਂ ਨੂੰ ਜਿਹੜੇ ਉਹ ਜੀਉਣ ਦਾ ਹੱਕ ਹੋਵੇ ਤੋਂ ਬਹੁਤ ਕੁਝ ਹੈ ਜਿਹੜਾ ਨਜ਼ਰ ਆ ਰਿਹਾ ਪਰ ਇਹ ਆ ਵੀ ਜਿੰਨਾ ਸਤਮ ਹੁੰਦਾ ਜਿੰਨਾ ਜ਼ੁਲਮ ਹੁੰਦਾ ਉਹਨੀ ਚੇਤਨਾ ਵੀ ਆਉਂਦੀ ਆ ਇਹ ਵੀ ਪਲਾ ਹੋ ਰਿਹਾ ਸਭ ਪਹਿਲਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਚੈਨਲ ਬੈਨ ਕੀਤਾ ਗਿਆ ਉਸ ਤੋਂ ਬਾਅਦ ਉਹ ਠੋਡਾ ਕਰ ਦਿੱਤਾ ਗਿਆ ਇਹਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਕੋਲੋਂ ਪੁੱਛਾਂਗਾ ਕਰੇਗੀ ਚਲੋ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ ਕੀ ਕਰਦੇ ਆ ਕੀ ਖੇਤਰ ਹੈ ਮੈਨੂੰ ਪਤਾ ਨਹੀਂ ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ ਇਹ ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜੇ ਤੇ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਮ ਮਾਰਗ ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਇਹ ਗਰਤੀਆਂ ਨਹੀਂ ਬਦਲਦੀਆਂ ਉਹ ਜਿਹਦੀ ਤਾਕਤ ਜਿਹਦੇ ਕੋਲ ਤਾਨ ਹੈ ਉਹ ਡਰਾਉਣ ਦਾ ਯਤਨ ਕਰਦਾ ਤਾਨ ਵਾਲੇ ਜਿਹੜੇ ਤੁਸੀਂ ਕਹਿ ਰਹੇ ਸਰਕਾਰ ਦੇ ਨੁਮਾਇੰਦੇ ਨੇ ਪਹਿਣਾ ਚਾਹੋਗੇ ਤੁਸੀਂ ਆਪਣੇ ਜਿਹਨ ਜਿਹੜੇ ਵੀ ਆ ਉਹ ਜਿਹਦੇ ਵੀ ਨੁਮਾਇੰਦੇ ਨੇ ਪਤਾ ਨਹੀਂ ਕਿਰੋਂ ਦਾ ਅਧਿਕਾਰ ਖੇਤਰ ਹੈ ਪਰ ਉਹ ਹਰ ਖੇਤਰ 'ਚ ਇਦਾਂ ਹੀ ਹੁੰਦਾ ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ ਗੁਰੂ ਸਾਹਿਬ ਨੇ ਬਾਣੀ 'ਚ ਕਹੇ ਮੇਰੀ ਕਹਿਣ ਦੀ ਖਤਮ ਨਹੀਂ ਹੈ ਵੀ ਜੇ ਕੋ ਬੋਲੇ ਸੱਚ ਕੂੜਾ ਦਰ ਜਾਵੇ ਉਹਨੂੰ ਜਰਨਾ ਬਹੁਤ ਔਖਾ ਹੁੰਦਾ ਤੇ ਜਿਹੜਾ ਵੀ ਤਾਨ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਤੇ ਕਰਦੇ ਆ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਕਿਹੜੀ ਸੌਖੀ ਆ ਉਹ ਇਨਸਾਨ ਹੀ ਬਦਲਦੇ ਆ ਬਿਰਤੀਆਂ ਨਹੀਂ ਬਦਲਦੀਆਂ ਤੇ ਅੱਜ ਫੇਰ ਲੋੜ ਹੈ ਕਿ ਅਧਿਕਾਰ ਹੱਕ ਭਾਵਨਾਵਾਂ ਜਜ਼ਬਾਤ ਸਾਰਿਆਂ ਨੂੰ ਜਿਹੜੇ ਆ ਜੀਉਣ ਦਾ ਹੱਕ ਹੋਵੇ ਸੋ ਬਹੁਤ ਕੁਝ ਹੈ ਜਿਹੜਾ ਨਜ਼ਰ ਆ ਰਿਹਾ ਪਰ ਇਹ ਹੈ ਵੀ ਜਿੰਨਾ ਸਿੱਤਮ ਹੁੰਦਾ ਜਿੰਨਾ ਜ਼ੁਲਮ ਹੁੰਦਾ ਉਹਨੀ ਚੇਤਨਾ ਵੀ ਆਉਂਦੀ ਆ ਇਹ ਵੀ ਪੜਾ ਹੋ ਰਿਹਾ ਸਰ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਵਰਦਨ ਮੀਟੀ ਦਾ ਸੈਂਟਰ ਬੈਨ ਕੀਤਾ ਗਿਆ ਉਸ ਤੋਂ ਬਾਅਦ ਤੁਹਾਡਾ ਕਰ ਦਿੱਤਾ ਗਿਆ ਇਹਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਕੋਲੋਂ ਪੁੱਛਾਂਗਾ ਕਿ ਚਲੋ ਇਸ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ ਕੀ ਕਰਦੇ ਆ ਕੀ ਖੇਤਰ ਹੈ ਮੈਨੂੰ ਪਤਾ ਨਹੀਂ ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ ਇਹ ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜੇ ਤੇ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਮ ਮਾਰਗ ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਇਹ ਗਰਤੀਆਂ ਨਹੀਂ ਬਦਲਦੀਆਂ ਉਹ ਜਿਹਦੀ ਤਾਕਤ ਜਿਹਦੇ ਕੋਲ ਤਾਣ ਹੈ ਉਹ ਡਰਾਉਣ ਦਾ ਯਤਨ ਕਰਦਾ। ਤਾਣ ਵਾਲੇ ਜਿਹੜੇ ਤੁਸੀਂ ਕਹਿ ਰਹੇ ਸਰਕਾਰ ਦੇ ਨੁਮਾਇੰਦੇ ਨੇ ਪਹਿਣਾ ਚਾਹੋਗੇ ਤੁਸੀਂ ਆਪਣਾ ਜਿੰਨੇ ਜਿਹੜੇ ਵੀ ਆ ਉਹ ਜਿਹਦੇ ਵੀ ਨੁਮਾਇੰਦੇ ਨੇ ਪਤਾ ਨਹੀਂ ਕਿਰੋਂ ਦਾ ਅਧਿਕਾਰ ਖੇਤਰ ਹੈ ਪਰ ਉਹ ਹਰ ਖੇਤਰ ਚ ਇਦਾਂ ਹੀ ਹੁੰਦਾ ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ ਗੁਰੂ ਸਾਹਿਬ ਨੇ ਬਾਣੀ ਚ ਕਿਹਾ ਏ ਮੇਰੀ ਕਹਿਨ ਦੀ ਖਤਮ ਨਹੀਂ ਹੈ ਵੀ ਦੇਖੋ ਬੋਲਾ ਸੱਚ ਕੂੜਾ ਚਲ ਜਾਵੇ ਉਹਨੂੰ ਚਰਨਾ ਬਹੁਤ ਔਖਾ ਹੁੰਦਾ। ਤੇ ਜਿਹੜਾ ਵੀ ਤਾਣ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਕਰਦੇ ਆ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਕਿਹੜੀ ਸੌਖੀ ਆ ਤੋਂ ਇਨਸਾਨ ਹੀ ਬਦਲਦੇ ਆ ਬਿਰਤੀਆਂ ਨਹੀਂ ਬਦਲਦੀਆਂ ਕਿ ਅੱਜ ਫੇਰ ਲੋੜ ਹੈ ਕਿ ਅਧਿਕਾਰ ਹੱਕ ਭਾਵਨਾਵਾਂ ਜਜ਼ਬਾਤ ਸਾਰਿਆਂ ਨੂੰ ਜਿਹੜੇ ਆ ਉਹ ਜੀਉਣ ਦਾ ਹੱਕ ਹੋਵੇ ਤੋਂ ਬਹੁਤ ਕੁਝ ਜਿਹੜਾ ਨਜ਼ਰ ਆ ਰਿਹਾ ਪਰ ਇਹ ਆ ਵੀ ਜਿੰਨਾ ਸਤਮ ਹੁੰਦਾ ਜਿੰਨਾ ਜ਼ੁਲਮ ਹੁੰਦਾ ਉਹਨੀ ਜੇਤਨਾ ਵੀ ਹੁੰਦੀ ਆ ਇਹ ਵੀ ਪਲਾ ਹੋ ਰਿਹਾ ਸਭ ਪਹਿਲਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਚੈਨਲ ਬੈਨ ਕੀਤਾ ਗਿਆ ਉਸ ਤੋਂ ਬਾਅਦ ਤੁਹਾਡਾ ਕਰ ਦਿੱਤਾ ਗਿਆ ਇਹਦੇ ਬਾਰੇ ਕੋਈ ਸ਼੍ਰੋਮਣੀ ਕਮੇਟੀ ਕੋਤਲਾ ਕਰੇਗੀ ਚਲੋ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ ਕੀ ਕਰਦੇ ਆ ਕੀ ਕਾਰਜ ਖੇਤਰ ਹੈ ਮੈਨੂੰ ਪਤਾ ਨਹੀਂ ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਆ ਇਹ ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜ ਤੋ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਮ ਮਾਰਗ ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਇਹ ਗਰਤੀਆਂ ਨਹੀਂ ਬਦਲਦੀਆਂ ਉਹ ਜਿਹਦੀ ਤਾਕਤ ਜਿਹਦੇ ਕੋਲ ਤਾਣ ਹੈ ਉਹ ਡਰਾਉਣ ਦਾ ਯਤਨ ਕਰਦਾ ਤਾਣ ਵਾਲੇ ਜਿਹੜੇ ਤੁਸੀਂ ਕਹਿ ਰਹੇ ਸਰਕਾਰ ਦੇ ਨੁਮਾਇੰਦੇ ਨੇ ਪਹਿਣਾ ਚਾਹੋਗੇ ਤੁਸੀਂ ਆਪਣੇ ਜਿੰਨ ਜਿਹੜੇ ਵੀ ਆ ਉਹ ਜਿਹਦੇ ਵੀ ਨੁਮਾਇੰਦੇ ਨੇ ਪਤਾ ਨਹੀਂ ਕਿਰਾਂ ਦਾ ਅਧਿਕਾਰ ਖੇਤਰ ਹੈ ਪਰ ਉਹ ਹਰ ਖੇਤਰ ਤੇ ਇਦਾਂ ਹੀ ਹੁੰਦਾ ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ ਗੁਰੂ ਸਾਹਿਬ ਨੇ ਬਾਣੀ ਚ ਕਹੇ ਮੇਰੀ ਕਹਿਣ ਦੀ ਖਤਮ ਨਹੀਂ ਹੈ ਕਿ ਜੇ ਕੋ ਬੋਲੇ ਸੱਚ ਕੂੜਾ ਚੱਲ ਜਾਵੇ ਉਹਨੂੰ ਚਰਨਾ ਬਹੁਤ ਔਖਾ ਹੁੰਦਾ ਤੇ ਜਿਹੜਾ ਵੀ ਤਾਣ ਕੋਈ ਲਾਉਂਦਾ ਫਿਰ ਉਹ ਕੋਸ਼ਿਸ਼ ਤੇ ਕਰਦਾ